ਅੱਗੇ ਤੋਂ ਇਸ ਤਰ੍ਹਾਂ ਦਾ ਕੰਮ ਨਹੀਂ ਕਰਾਂਗੇ ਆਪਣੇ ਬੱਚੀਆਂ ਪੜਾਵਾ ਕੇ ਲਗੜ ਨਾਲਾ ਜੇ ਇਤਨੀ ਚਾਹਤ ਪੜਨ ਗਈਆਂ ਦੇਖਣ ਗਈਆਂ ਅੱਗੇ ਜਾਣ ਗਈਆਂ ਬਸ ਇੰਨੀ ਉਜਾਰ ਸਾ ਵੀ ਸਾਡਾ ਸਾਰੇ ਰੁਕ ਜਾਵੇ ਮਤਲਬ ਜੇ ਤੁਹਾਡੇ ਕਿਸੇ ਪਰਿਵਾਰਕ ਮੈਂਬਰ ਨੇ ਗਲਤੀ ਹੈ ਉਹਦੀ ਸਜ਼ਾ ਤੁਹਾਨੂੰ ਨਹੀਂ ਮਿਲੇਗੀ ਬਿਲਕੁਲ ਨਹੀਂ ਮਿਲੇਗੀ ਸਾਰਾ ਸੀਨੇ ਤੁਹਾਡੀ ਤੁਹਾਡੀ ਜੋ ਐਜੂਕੇਸ਼ਨ ਦੀ ਰਿਕੁਆਇਰਮੈਂਟ ਹੈ ਮੈਂ ਤੁਹਾਡੀ ਨਾਲ ਨੂੰ ਮੀਟਿੰਗ ਕਰਵਾ ਰਹੇ ਹਾਂ ਅਸੀਂ ਸੈਸ਼ਨ ਕਰਵਾ ਰਹੇ ਹਾਂ ਤੁਹਾਡਾ ਬੱਚੇ ਡਾਟ ਵਰੀ ਤੇ ਸਾਰੀ ਫੈਮਿਲੀ ਨੂੰ ਆਪਾਂ ਲੈ ਕੇ ਜਾਣਾ ਹੈਗਾ ਇੱਕ ਸਕੂਲ ਡਵਲਪਮੈਂਟ ਅਫਸਰ ਦੇ ਨਾਲ ਮੀਟਿੰਗ ਕਰਵਾਉਣੀ ਕੋਈ ਵੀ ਹੈਲਪ ਦੀ ਲੋੜ ਹੈ ਚਾਹੇ ਉਹ ਫਾਈਨੈਂਸ਼ੀਅਲ ਹੈ ਜਾਂ ਕੋਈ ਹੋਰ ਹੈ ਉਹ ਸੀ ਡੈਫੀਨਿਟਲੀ ਸਾਰਾ ਸੀ ਬਸ ਬੇਟੇ ਮੇਰੇ ਬੱਚਿਆਂ ਦੇ ਨਾਲ ਬਿਲਕੁਲ ਕੋਈ ਪੈਸੇ ਨਾ ਕਰ ਗੋਡ ਵੀ ਮੇਰੇ ਬੱਚਿਆਂ ਦੇ ਛੱਤ ਨਾਟ ਆ ਜਬ ਜੋ ਕੁਝ ਪਹਿਲਾ ਹੋ ਕੇ ਤੇ ਮੈਂ ਵਾਪਸੇ ਚਲਣੀ ਆ ਸਾਰਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਮੇਰੇ ਬੱਚਿਆਂ ਦਾ ਉਹਨਾਂ ਨੇ ਸੋਚਿਆ आई डोंट नो ना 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 ਨਾ ਮਤਲਬ ਇਹ ਨਹੀਂ ਕਿ ਕੰਮ ਕਰਾਂਗੇ ਕਿ ਵੀ ਇਹ ਕੰਮ ਆ ਕਰਾਂਗੇ ਕੋਈ ਵੀ ਹੈਲਪ ਦੀ ਲੋੜ ਪਈ ਅਸੀਂ ਉਹਨਾਂ ਨੂੰ ਕਹਾਂਗੇ ਕਿ ਵਿਚਾਰ ਸਕਾਰਾਂਗੇ ਸਰਪੱਤੀਆਂ ਦੀ ਪੜਾਈ ਖਾਤਰ ਵੀ ਉਹ ਵੀ ਸਾਰਾ ਅਸੀਂ ਉਹਨਾਂ ਨੂੰ ਵਿਚਾਰ ਚ ਕਰਾਂਗੇ ਵੀ ਨਾ ਕਿ ਅਸੀਂ ਗਲਤ ਕੰਮਾਂ ਚ ਵੜਾਂਗੇ ਅਸੀਂ ਨਹੀਂ ਵੜਦੇ ਸਰ ਮੇਥਾ ਬੱਚੀਆਂ ਦਾ ਘਰ ਆ ਜੋ ਕੁਝ ਪਹਿਲਾਂ ਹੋ ਗਿਆ ਸੀ ਉਹਦੀ ਮਾਫੀ ਚਾਹੁੰਦੇ ਆ ਜੀ ਉਸ ਤੋਂ ਬਾਅਦ ਅਸੀਂ ਕੁਝ ਨਹੀਂ ਕਰਦੇ ਜੋ ਟਵਿਸਟ ਆਉਂਦਾ ਕਹਾਣੀ ਦੇ ਵਿੱਚ ਉਹ ਇਹ ਹੈ ਕਿ ਸਾਰੇ ਪਿੰਡ ਵਾਸੀ ਫਿਰ ਇਕੱਠੇ ਹੁੰਦੇ ਆ ਜੋ ਫੈਮਲੀਜ਼ ਹੈਗੀਆਂ ਜਿਹੜੀਆਂ ਜਿਨ੍ਹਾਂ ਦੇ ਪਰਿਵਾਰ ਦੇ ਮੈਂਬਰ ਡਰਗ ਦੀ ਕਾਰੋਬਾਰ ਚ ਇਨਵੋਲਡ ਸਗੇ ਉਹ ਵੀ ਸਾਹਮਣੇ ਆਉਂਦੀ ਹੈ ਤੇ ਕੁਝ ਹੋਰ ਪਿੰਡ ਦੇ ਵਿਅਕਤੀ ਵੀ ਜਿਹੜੇ ਸਾਹਮਣੇ ਆਉਂਦੇ ਆ ਜਿਹੜੇ ਕਮਿਟਮੈਂਟ ਕਰਦੇ ਆ ਜਿਹੜੇ ਬਲੈਜ ਕਰਦੇ ਆ ਤੇ ਜਿਹੜੇ ਪੰਚਾਇਤ ਨੂੰ ਐਫੀਡੇਵਿਟ ਦਿੰਦੇ ਆ ਕਿ ਅਸੀਂ ਜੇ ਕੋਈ ਸਾਡੇ ਪਰਿਵਾਰਿਕ ਮੈਂਬਰ ਜਾਂ ਕੋਈ ਆਂਢੀ ਗੁਆਂਢੀ ਜਾਂ ਕੋਈ ਮਹੱਲੇ ਦੇ ਵਿੱਚ ਕੋਈ ਡਰਗ ਦੇ ਕਾਰੋਬਾਰ ਚ ਸ਼ਾਮਲ ਹੈ ਤਾਂ ਅਸੀਂ ਉਹਨੂੰ ਬੰਦ ਕਰਾਂਗੇ ਪੰਚਾਇਤ ਦੇ ਨਾਲ ਚੱਲਾਂਗੇ ਪਿੰਡ ਵਾਸੀਆਂ ਦੇ ਨਾਲ ਚੱਲਾਂਗੇ ਤੇ ਪੰਚਾਇਤ ਵੱਲੋਂ ਪਿੰਡ ਵਾਸੀਆਂ ਵੱਲੋਂ ਤੇ ਜਿਹੜੇ ਵਿਅਕਤੀ ਦੇ ਪਰਿਵਾਰ ਜਿਹੜੇ ਡਰਗ ਨਾਲ ਅਫੈਕਟਡ ਸੀ ਜਿਹੜੇ ਡਰਗ ਦੇ ਕਾਰੋਬਾਰ ਵਿੱਚ ਪਏ ਹੋਏ ਸੀ ਉਹਨਾਂ ਨੇ ਸਾਰਿਆਂ ਨੇ ਇੱਕ ਨਿਸ਼ਚਾ ਕੀਤਾ ਹੈਗਾ ਕਿ ਅਸੀਂ 1 ਮਹੀਨੇ ਦੇ ਵਿੱਚ ਵਿੱਚ ਇਸ ਪਿੰਡ ਨੂੰ ਡਰਗ ਫ੍ਰੀ ਕਰਨਾ ਹੈ ਨਸ਼ਾ ਤਸਕਰ ਦੇ ਘਰ ਢੋਂ ਗਏ ਪੁਲਿਸ ਮੌਲਾਜ਼ਮਾ ਦੇ ਤਾਹਾਂ ਮਾਰ ਮਾਰ ਰੋਂਦੀ ਪੈਰੀ ਪੈ ਗਈ ਬੀਬੀ ਕਹਿੰਦੀ ਤਿੰਨ ਧੀਆਂ ਹਜੇ ਪੜਦੀਆਂ ਨੇ ਦੇਖ ਕੇ ਪੁਲਿਸ ਮੌਲਾਜ਼ਮਾ ਦੀਆਂ ਅੱਖਾਂ ਚ ਵੀ ਆ ਗਏ ਅੰਜੂ ਫਿਰ ਜੋ ਹੋਇਆ ਤੁਸੀਂ ਵੀ ਦੇਖੋ ਇਹ ਮੌਕੇ ਦੀ ਵੀਡੀਓ ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਨਾਬਾ ਬਲੌਗ ਦੇ ਪਿੰਡ ਸਾਧੂ ਹੇੜਾ ਤੋਂ ਸਾਹਮਣੇ ਆਈ ਹੈ ਜਿੱਥੇ ਨਸ਼ਾ ਤਸਕਰ ਦੇ ਘਰ ਪੀਲਾ ਪੰਜਾ ਚਲਾਇਆ ਗਿਆ ਮੌਕੇ ਤੇ ਪਿੰਡ ਦੀ ਪੰਚਾਇਤ ਵੱਲੋਂ ਪਰਿਵਾਰਿਕ ਮੈਂਬਰਾਂ ਨੂੰ ਤਰਸ ਦੇ ਆਧਾਰ ਤੇ ਉਹਨਾਂ ਦਾ ਘਰ ਟੋਂ ਤੋਂ ਬਚਾ ਦਿੱਤਾ ਗਿਆ ਕਿਉਂਕਿ ਇਹ ਪਰਿਵਾਰ ਬਹੁਤ ਗਰੀਬ ਹੈ ਇਹਨਾਂ ਦੇ ਤਿੰਨ ਧੀਆਂ ਨੇ ਝੋਪੜੀਆਂ ਨੇ ਤਾਂ ਮੌਕੇ ਤੇ ਪਿੰਡ ਵਾਸੀਆਂ ਦਾ ਕੀ ਕਹਿਣਾ ਇਹ ਤੁਸੀਂ ਵੀ ਸੁਣੋ ਬਹੁਤ ਪ੍ਰਸ਼ਾਸਨਤਾ ਸਰ ਸਰਤੇ ਹੈਗਾ ਵੀ ਸਾਡੇ ਬੱਚੀਆਂ ਦਾ ਰਹਿਮ ਕਰਕੇ ਸਾਡੇ ਸਰ ਨੇ ਮੈਂ ਤਾਂ ਵਿਚਾਰ ਕਰਦੇ ਆ ਵੀ ਸਾਡਾ ਮੇਰਾ ਬੱਚੀਆਂ ਦਾ ਘਰ ਨਾਟਾਇਆ ਜਾਵੇ ਬਸ ਗੁਜ਼ਾਰ ਸੀ ਕਰਦੀ ਆ ਸਰ ਮੈਂ ਵੀ ਮੇਰੇ ਬੱਚਿਆਂ ਦੇ ਛੱਤ ਨਾਟਾ ਜੋ ਕੁਝ ਪਹਿਲਾਂ ਹੋ ਗਿਆ ਤੇ ਅੱਧੀ ਮੈਂ ਬਾਕੀ ਚਾਹੁੰਦੀ ਆ ਸਾਰਾ ਬਹੁਤ ਬਹੁਤ ਸ਼ੁਕਰ ਯਾਦਾ ਕਰਦਾ ਮੇਰੇ ਬੱਚਿਆਂ ਦਾ ਉਹਨਾਂ ਨੇ ਸੋਚਿਆ ਬਹੁਤ ਬਹੁਤ ਧੰਨਵਾਦ ਇਹ ਕਹਿਣੇ ਆ ਤੇ ਸਾਡੇ ਖਤਰ ਉਹਨਾਂ ਨੇ ਸਾਡੀ ਸਪੋਰਟ ਲਈ ਅਸੀਂ ਸ਼ੁਕਰ ਯਾਦਾ ਕਰਨਾ ਚਾਹੁੰਦੇ ਆ ਸਾਰਾ ਉਹਦਾ ਅੱਗੇ ਤੋਂ ਇਸ ਤਰ੍ਹਾਂ ਦਾ ਕੰਮ ਨਹੀਂ ਕਰਾਂਗੇ ਆਪਣੇ ਬੱਚਿਆਂ ਪੜਾਵਾ ਕੇ ਲਗੜ ਨਾਲਾ ਜੇ ਇਹਨਾਂ ਦੀ ਚਾਹਤ ਪੜਨ ਗਈਆਂ ਦੇਖਣ ਗਈਆਂ ਅੱਗੇ ਜਾਣ ਗਈਆਂ ਬਸ ਇੰਨੇ ਬੁਜਾਰ ਸਾ ਵੀ ਸਾਡਾ ਘਰ ਰੁਕਿਆ ਜਾਵੇ ਹੋਰ ਕੀ ਗੱਲਾਂ ਹੋਣ ਤੁਹਾਡੀ بس ਪਰਚਾਈ ਅਸੀਂ ਬੱਚਿਆਂ ਦੀ ਕਰਾਂਗੇ ਵੀ ਬੱਚਿਆਂ ਦੀ ਘਰਾਵਾਂਗੇ ਜੇ ਕੋਈ ਵੀ ਹੈਲਪ ਦੀ ਲੋੜ ਪਈ ਅਸੀਂ ਉਹਨਾਂ ਨੂੰ ਕਹਾਗੇ ਗੁਜ਼ਾਰਸ਼ ਕਰਾਂਗੇ ਸਾਰ ਬੱਚੀਆਂ ਦੀ ਪੜ੍ਹਾਈ ਖਾਤਰ ਵੀ ਉਹ ਵੀ ਸਾਰ ਅਸੀਂ ਉਹਨਾਂ ਨੂੰ ਗੁਜ਼ਾਰਸ਼ ਕਰਾਂਗੇ ਵੀ ਨਾ ਕਿ ਅਸੀਂ ਗਲਤ ਕੰਮਾਂ ਚ ਹੀ ਬੜਾਂਗੇ ਅਸੀਂ ਨਹੀਂ ਬੜਦੇ ਸਰ ਮੇਥਾ ਬੱਚੀਆਂ ਦਾ ਘਰ ਆ ਜੋ ਕੁਝ ਪਹਿਲਾਂ ਹੋ ਗਿਆ ਸੀ ਉਹਦੀ ਮਾਫੀ ਚਾਹੁੰਦੇ ਆ ਜੀ ਉਸ ਤੋਂ ਬਾਅਦ ਅਸੀਂ ਕੁਝ ਨਹੀਂ ਕਰਦੇ ਦੇਖੋ ਇਹ ਪੰਜਾਬ ਸਰਕਾਰ ਦਾ ਇਹ ਬਹੁਤ ਵਧੀਆ ਉਪਰਾਲਾ ਹੈ ਜਿਹੜੀ ਉਹਨਾਂ ਨੇ ਇੱਕ ਮਹਮ ਸ਼ੁਰੂ ਕਰੀਆ ਨਸ਼ਿਆਂ ਦੇ ਖਿਲਾਫ ਉਹਦਾ ਅੱਜ ਸਾਡੇ ਪਿੰਡ ਚ ਇਹਨਾਂ ਦੇ ਪਹਿਲਾਂ ਜੋ ਪਰਚੇ ਸੀਗੇ ਉਹਦੇ ਸਬੰਧ ਵਿੱਚ ਇਹ ਬਕਾਇਦਾ ਪੰਚਾਇਤੀ ਜ਼ਮੀਨ ਤੇ ਸੀਗੇ ਤੇ ਉਹਦੇ ਅਨੁਸਾਰ ਸਾਨੂੰ ਪੰਚਾਇਤ ਨੂੰ ਇਹਦੇ ਵਿੱਚ ਇਨਵੋਲ ਹੋਣਾ ਪਿਆ ਜੀ ਸਾਡੇ ਜੋ ਸੀਗਾ ਆਪਦਾ ਪੰਚਾਇਤ ਵੱਲੋਂ ਵੀ ਸਾਡਾ ਜਿਹੜਾ ਪਿੰਡ ਆਊਟ ਡਰੱਗ ਫ੍ਰੀ ਹੋਵੇ ਜੀ ਉਹਦੇ ਤਹਿਤ ਪੰਜਾਬ ਸਰਕਾਰ ਦਾ ਇਹ ਬਹੁਤ ਲਾਇਬੋਸ਼ ਲੱਗਾ ਹੋਇਆ ਹੈ ਜੀ ਤੇ ਅਸੀਂ ਅੱਜ ਪ੍ਰਸ਼ਾਸਨ ਦੀ ਮਦਦ ਨਾਲ ਉਹਨਾਂ ਦਾ ਕਰਤੇ ਸਾਰੇ ਪ੍ਰਸ਼ਾਸਨ ਆਇਆ ਜੀ ਤੇ ਅਸੀਂ ਇਸ ਨੂੰ ਇੱਕ ਡਰੱਗ ਫ੍ਰੀ ਮੁਹਿੰਮ ਨੂੰ ਹਲਾੜਾ ਦੇ ਸਾਡੇ ਪਿੰਡ 'ਚ ਪਹਿਲਾਂ ਤਾਂ ਕਾਫੀ ਪਰਿਵਾਰ ਸੀਗੇ ਜੋ ਜਿਨ੍ਹਾਂ ਦੇ ਪਹਿਲਾਂ ਕੇਸ ਵੀ ਦਰਜ ਸੀਗੇ ਜੀ ਇਸ ਕੰਮ 'ਚ ਪਰ ਮੈਨੂੰ ਲੱਗਦਾ ਵੀ ਜੋ ਇਹ ਕਦਮ ਹੁਣ ਚੱਕਿਆ ਸਰਕਾਰ ਨੇ ਇਹਦੇ ਨਾਲ ਕਾਫੀ ਠੰਢਰ ਪੈ ਜੂਗੀ ਤੇ ਕਾਫੀ ਹੱਦ ਤੱਕ ਇਹ ਚੀਜ਼ ਹੁਣ ਬੰਦ ਹੋ ਜੂਗੀ ਲੈ ਇੱਕ ਬੰਦੇ ਹੁਣ ਕੰਮ ਕਰਦਾ ਹੁਣ ਬਹੁਤ ਘਟ ਗਿਆ ਸੀਗਾ ਜੀ ਹੁਣ ਜਿਹੜੇ ਨਵੇਂ ਨੌਜਵਾਨ ਆਏ ਨੇ ਤਾਂ ਉਹਨਾਂ ਨੇ ਇਹ ਕੰਮ ਛੱਡ ਦਿੱਤਾ ਸੀਗਾ ਤੇ ਜੋ ਇਹਨਾਂ ਦੇ ਪਹਿਲਾਂ ਬਿਊਰਗ ਸੀਗੇ ਉਹ ਕਰਦੇ ਸੀਗੇ ਪਰ ਉਹ ਹੁਣ ਨਹੀਂ ਰਹੇ ਹੋਣਗੇ ਸਾਡੇ ਪਿੰਡ ਪਹਿਲਾਂ ਹੋਏ ਮਿਰੀਆ ਤੋਂ 4-5 ਸਾਲ ਪਹਿਲਾਂ 3-4 ਡੈਥਾਂ ਹੋਈਆਂ ਨੇ ਜੀ ਤੇ ਉਹਦੇ ਕਰਕੇ ਅਸੀਂ ਨੇ ਇਹ ਜਿਆਦਾ ਮੁੱਦਾ ਚੱਕਿਆ ਸੀਗਾ ਵੀ ਇਹ ਚੀਜ਼ ਕਦੇ ਦੁਬਾਰਾ ਰਿਪੀਟ ਨਾ ਹੋ ਜਵੇ ਇਕੱਲੇ ਬੰਦੇ ਕੋਈ ਕਿਸੇ ਮੁੱਦਾ ਪਾ ਕੇ ਅਸੀਂ ਜੀ ਜਿਹੜਾ ਪਹਿਲਾਂ ਮਤਾ ਪਾਇਆ ਸੀ ਪੰਚਾਇਤ ਵੱਲੋਂ ਜਦੋਂ ਸਾਡੇ ਸਰਪੰਚ ਜਿਹੜਾ ਪਹਿਲਾਂ ਮਤਾ ਸੀ ਉਹ ਨਸ਼ਾ ਖਿਲਾਫ ਇਹ ਪਾਇਆ ਸੀਗਾ ਜੀ ਬਈ ਜੋ ਵੀ ਨਸ਼ਾ ਵੇਚੂਗਾ ਜਾਂ ਉਹਦੀ ਮਦਦ ਕਰੂਗਾ ਅਸੀਂ ਉਹਦਾ ਵਿਰੋਧ ਕਰਾਂਗੇ ਤੇ ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਮਦਦ ਨਹੀਂ ਕਰਾਂਗੇ ਇਹ ਸ਼ਾਮਲਾੜਚ ਬਣਿਆ ਹੋਇਆ ਜੀ ਇਹ ਪਹਿਲਾਂ ਤੋਂ ਇਹ ਚੱਲਦਾ ਆਉਂਦਾ ਜੀ ਇਹ ਨੂੰ ਤਿੰਨ ਪੀੜੀਆਂ ਹੋ ਗਈਆਂ ਜੀ ਇਹਨਾਂ ਨੂੰ ਬੈਠਿਆ ਨੂੰ ਇੱਥੇ ਇਹ ਪੁਰਾਣਾ ਸ਼ਾਮਲਾੜਚ ਐਜ਼ ਅ ਗਰੀਬ ਤੌਰ ਤੇ ਅਸੀਂ ਇਹਨਾਂ ਨੂੰ ਸਹਾਇਤਾ ਦਿੱਤੀ ਸੀ ਜੀ ਪਿੰਡ ਨੇ ਪਰਿਵਾਰ ਦਾ ਹੁਣ ਕੀ ਕੰਡੀਸ਼ਨ ਹੈ ਜੀ ਪਰਿਵਾਰ ਦੇਖੋ ਜੀ ਗਰੀਬ ਹੈ ਛੋਟੀਆਂ-ਛੋਟੀਆਂ ਬੱਚੀਆਂ ਨੇ ਜੀ ਤੇ ਕਮਾਈ ਦਾ ਸਾਧਨ ਦਿਹਾੜੀ ਜੋਤ ਹੈ ਜੀ ਅਸੀਂ ਚਾਹੁੰਦੇ ਆ ਬਿੱਟਾ ਇਹ ਅਸੀਂ ਚਾਹੁੰਦੇ ਆ ਵੀ ਇਹਨਾਂ ਨੂੰ ਇੱਕ ਮੌਕਾ ਦਿੱਤਾ ਜਾਵੇ ਜੀ ਅਸੀਂ ਪੰਚਾਇਤ ਵੱਲੋਂ ਵੀ ਇਹ ਕਰਦੇ ਆ ਵੀ ਅਸੀਂ ਸਾਨੂੰ 1 ਮਹੀਨੇ ਦਾ ਟਾਈਮ ਦਿੱਤਾ ਜਾਵੇ ਬਕਾਇਦਾ ਇਹ ਸਾਰੇ ਐਫੀਡੈਵਟ ਦੇਣ ਨੂੰ ਵੀ ਤਿਆਰ ਨੇ ਵੀ ਅਸੀਂ ਇਹ ਕੰਮ ਨੂੰ ਬੰਦ ਕਰਾਂਗੇ ਜੀ ਤੇ ਅਸੀਂ ਇਹਨਾਂ ਦਾ 1 ਮਹੀਨਾ ਇਹਨਾਂ ਨੂੰ ਪੂਰਾ ਵਾਚ ਕਰਾਂਗੇ ਪ੍ਰਸ਼ਾਸਨ ਨੂੰ ਵੀ ਅਸੀਂ ਚਾਹਾਂਗੇ ਵੀ ਸਾਡਾ ਸਾਥ ਦੇਵੇ ਉਹਨਾਂ ਨੂੰ 1 ਮਹੀਨਾ ਪੂਰਾ ਇਹਨਾਂ ਤੇ ਨਿਗਰਾਨੀ ਰੱਖੀ ਪਤਾ ਕੀ ਆ ਕਿਸ ਤਰ੍ਹਾਂ ਦੇਖਦੇ ਜਿਵੇਂ ਛੋਟੇ ਛੋਟੇ ਪਿੰਡਾਂ ਲੜਕੀਆਂ ਨੇ ਜੇ ਕਦਮਾਂ ਤੇ ਆ ਜਾਂਦਾ ਸੜਕ ਤੇ ਆ ਜਾਂਦਾ ਅਸੀਂ ਉਹਦੇ ਕਰਕੇ ਜੀ ਜਿਹੜਾ 1 ਮਹੀਨੇ ਦਾ ਇਹਨਾਂ ਤੋਂ ਟਾਈਮ ਮੰਗਿਆ ਅਸੀਂ ਉਹ ਐਜ਼ ਬੇਟੀਆਂ ਨੂੰ ਛੋਟੀਆਂ ਨੂੰ ਦੇਖਦੇ ਹੋਏ ਵੀ ਉਹਨਾਂ ਨੂੰ ਛੱਤ ਨਹੀਂ ਰਹਿਣੀ ਜੀ ਉਹਨਾਂ ਦੇ ਸਿਰ ਤੇ ਬੱਚਿਆਂ ਦਾ ਕੀ ਕਸੂਰ ਹੈ ਅਸੀਂ ਉਹਨਾਂ ਦੇ ਤਹਿਤ ਇਹਨਾਂ ਤੋਂ ਤਾਂ ਹੀ ਪ੍ਰਸ਼ਾਸਨ ਨੂੰ ਮੰਗ ਕਰੀਆ ਵੀ ਸਾਨੂੰ ਬੇਨਤੀ ਹੋਏ ਜੀ ਵੀ ਇੱਕ ਮਹੀਨਾ ਇਹਨਾਂ ਨੂੰ ਉਹ ਕਰਿਆ ਜਾਵੇ ਹੁਣ ਕਰਦੇ ਨਹੀਂ ਨਸ਼ਾ ਨਸ਼ਾ ਹੁਣ ਇਹ ਪਿੱਛੇ ਜਿਨ੍ਹਾਂ ਦਾ ਨਾਮ ਆਇਆ ਹੈਗਾ ਜੀ ਇਹ ਅੰਬਰੇ ਸੀਗੇ ਇਹ ਸਾਲ ਕੋਈ ਬਾਹਰ ਆਉਂਦੇ ਹੁਣ ਕਈ ਦਿਹਾੜੀ ਜੋਤਾ ਕਰ ਰਹੇ ਨੇ ਇਹਨਾਂ ਦੇ 6 ਤੋਂ 7 ਪਰਚੇ ਨੇ ਜੀ ਕਰੀਬ ਅ ਬੇਸਿਕਲੀ ਜੀ ਇਹ ਜੋ ਮੈਂ ਇਹਦੇ ਵਿੱਚ ਇੱਕ ਵੱਖਰੀ ਕਹਾਣੀ ਸਾਹਮਣੇ ਆਈ ਹੈ ਇਸ ਅਸੈਂਸੀ ਦੇ ਵਿੱਚ ਜੋ ਮੈਂ ਸਾਰਿਆਂ ਨਾਲ ਸਾਂਝੀ ਕਰਨਾ ਚਾਹਾਂਗਾ ਸਾਡੋ ਹੀੜੀ ਪਿੰਡ ਹੈ ਸਾਡੋ ਹੀੜੀ ਪਿੰਡ ਦੇ ਵਿੱਚ ਕੁਝ ਘਰ ਨੇ ਜਿਹੜੇ ਪੰਚਾਇਤੀ ਜ਼ਮੀਨ ਤੇ ਬਣੇ ਹੋਏ ਜੋ ਪੰਜਾਬ ਸਰਕਾਰ ਦੀ ਨਸ਼ਿਆਂ ਦੇ ਖਿਲਾਫ ਕੈਂਪੇਨ ਚੱਲ ਰਹੀ ਹੈ ਉਸ ਤੋਂ ਪ੍ਰੇਰਿਤ ਹੋ ਕੇ ਜੋ ਪੰਚਾਇਤ ਹੈ ਪੰਚਾਇਤ ਨੂੰ ਕੁਝ ਸ਼ਿਕਾਇਤ ਮਿਲ ਰਹੀ ਸੀ ਨਸ਼ਿਆਂ ਦੇ ਖਿਲਾਫ ਬੇਸਿਕਲੀ ਨਸ਼ੇ ਦੇ ਕਾਰੋਬਾਰ ਦੀ ਸ਼ਿਕਾਇਤ ਉਹਨਾਂ ਪਰਿਵਾਰਾਂ ਵੱਲੋਂ ਮਿਲ ਰਹੀ ਸੀ ਜਿਹੜੇ ਜਿਨ੍ਹਾਂ ਨੇ ਹਾਊਸ ਜਿਹੜੇ ਕੰਸਟਰਕਟ ਕੀਤੇ ਹੋਏ ਆ ਪੰਚਾਇਤੀ ਜ਼ਮੀਨ ਤੇ ਆ ਜਿਹਦੇ ਚੱਲਦੇ ਵਾਰ-ਵਾਰ ਸ਼ਿਕਾਇਤ ਮਿਲਣੇ ਚੱਲਦੇ ਆ ਕਾਫੀ ਤੰਗ ਸੀਗੇ ਪਿੰਡ ਵਾਲੇ ਉਹਨਾਂ ਨੇ ਡਿਸਾਈਡ ਕੀਤਾ ਕਿ ਅਸੀਂ ਜੋ ਨਜਾਇਜ਼ ਕਬਜ਼ੇ ਕੁਝ ਵਿਅਕਤੀਆਂ ਨੇ ਕੀਤੇ ਹੋਏ ਆ ਉਹ ਛਡਵਾਉਣੇ ਉਹ ਪੰਚਾਇਤ ਨੇ ਸਾਰਿਆਂ ਨੇ ਫੈਸਲਾ ਮਤਾ ਪਾਇਆ ਮਤਾ ਪਾ ਕੇ ਇਹਨਾਂ ਨੇ ਡਿਸਾਈਡ ਕੀਤਾ ਆਫਟਰ ਦੈਟ ਇਹਨਾਂ ਨੇ ਜੋ ਕਾਰਵਾਈ ਜਿਹੜੀ ਅੱਜ ਇਨੀਸ਼ੀਏਟ ਕੀਤੀ ਸੀ ਬਟ ਉਹ ਜੋ ਟਵਿਸਟ ਆਉਂਦਾ ਕਹਾਣੀ ਦੇ ਵਿੱਚ ਉਹ ਇਹ ਹੈ ਕਿ ਸਾਰੇ ਪਿੰਡ ਵਾਸੀ ਫਿਰ ਇਕੱਠੇ ਹੁੰਦੇ ਆ ਜੋ ਫੈਮਿਲੀਜ਼ ਹੈਗੀਆਂ ਜਿਹੜੀਆਂ ਜਿਨ੍ਹਾਂ ਦੇ ਪਰਿਵਾਰ ਦੇ ਮੈਂਬਰ ਡਰੱਗ ਦੀ ਕਾਰੋਬਾਰ ਚ ਇਨਵੋਲਟ ਸਗੇ ਉਹ ਵੀ ਸਾਹਮਣੇ ਆਉਂਦੀ ਹੈ ਤੇ ਕੁਝ ਹੋਰ ਪਿੰਡ ਦੇ ਵਿਅਕਤੀ ਵੀ ਜਿਹੜੇ ਸਾਹਮਣੇ ਆਉਂਦੇ ਆ ਜਿਹੜੇ ਕਮਿਟਮੈਂਟ ਕਰਦੇ ਆ ਜਿਹੜੇ ਪਲੈਜ ਕਰਦੇ ਆ ਤੇ ਜਿਹੜੇ ਪੰਚਾਇਤ ਨੂੰ ਐਫੀਡੇਵਿਟ ਦਿੰਦੇ ਆ ਕਿ ਅਸੀਂ ਜੇ ਕੋਈ ਸਾਡੇ ਪਰਿਵਾਰਕ ਮੈਂਬਰ ਜਾਂ ਕੋਈ ਆਂਢੀ ਗੁਆਂਢੀ ਜਾਂ ਕੋਈ ਮਹੱਲੇ ਦੇ ਵਿੱਚ ਕੋਈ ਡਰੱਗ ਦੇ ਕਾਰੋਬਾਰ 'ਚ ਸ਼ਾਮਲ ਹੈ ਤਾਂ ਅਸੀਂ ਉਹਨੂੰ ਬੰਦ ਕਰਾਂਗੇ ਪੰਚਾਇਤ ਦੇ ਨਾਲ ਚੱਲਾਂਗੇ ਪਿੰਡ ਵਾਸੀਆਂ ਦੇ ਨਾਲ ਚੱਲਾਂਗੇ ਤਾਂ ਜਿਹਦੇ ਚੱਲਦੇ ਪੰਚਾਇਤ ਨੇ ਜੋ ਅਗਲੀ ਕਾਰਵਾਈ ਸੀ ਇਹਨਾਂ ਦੀ ਪੰਚਾਇਤੀ ਜਰਮਨ ਛਡਵਾਉਣ ਵਾਸਤੇ ਜਾਂ ਅੱਗੇ ਜੋ ਆਪਣੀ ਕਾਰਵਾਈ ਸੀ ਉਹ ਸਥगित ਕੀਤੀ ਹੈ ਉਹ ਇਹਨਾਂ ਨੇ ਰੋਕ ਲਈ ਹੈ ਉਹ ਅੱਗੇ ਪ੍ਰੋਸੀਡ ਨਹੀਂ ਕਰ ਰਹੇ ਤੇ ਪੰਚਾਇਤ ਵੱਲੋਂ ਪਿੰਡ ਵਾਸੀਆਂ ਵੱਲੋਂ ਤੇ ਜਿਹੜੇ ਵਿਅਕਤੀ ਦੇ ਪਰਿਵਾਰ ਜਿਹੜੇ ਡਰਗ ਨਾਲ ਅਫੈਕਟਡ ਸੀ ਜਿਹੜੇ ਡਰਗ ਦੇ کاروبار ਵਿੱਚ ਪਏ ਹੋਏ ਸੀ ਉਹਨਾਂ ਨੇ ਸਾਰਿਆਂ ਨੇ ਇੱਕ ਨਿਸ਼ਚਾ ਕੀਤਾ ਹੈਗਾ ਕਿ ਅਸੀਂ 1 ਮਹੀਨੇ ਦੇ ਵਿੱਚ ਵਿੱਚ ਇਸ ਪਿੰਡ ਨੂੰ ਡਰਗ ਫ੍ਰੀ ਕਰਨਾ ਹੈ ਤੇ ওই ਪਿੰਡ ਦੇ ਵਿੱਚ ਜੋ ਜੋ ਸਿਨੈਰੀਓ ਹੈ ਉਹ ਇਹ ਹੈ ਕਿ 40 ਵਿਅਕਤੀਆਂ ਦੇ ਖਿਲਾਫ ਜਿਹੜੇ ਪਰਚੇ ਦਰਦ ਨੂੰ ਜਿਹੜੇ ਇਹਨਾਂ کاروبار ਦੇ ਨਸ਼ੇ ਦੇ ਖਿਲਾਫ ਐਨਡੀਪੀਐਸ ਦੇ ਜਿਹੜੇ ਪਰਚੇ ਹਨ ਤੇ ਬੜੀ ਵਧੀਆ ਇਨੀਸ਼ੀਏਟਿਵ ਹੈਗੀ ਹੈ ਕਿ ਇਹਨਾਂ ਨੇ ਸਾਰੇ ਸਾਰਾ ਪਿੰਡ ਬੇਸਿਕਲੀ ਹੁਣ ਇਕੱਠਾ ਹੈਗਾ ਸਾਰਾ ਪਿੰਡ ਚਾਹੇ ਉਹ ਡਰਗ ਨਾਲ ਅਫੈਕਟਡ ਹੈ ਚਾਹੇ ਉਹ ਕਾਰੋਬਾਰ ਦੇ ਵਿੱਚ ਸਿਗੇ ਪਹਿਲਾਂ ਉਹ ਕਮਿਟਮੈਂਟ ਕਰ ਰਿਹਾ ਰਿਟਰਨ ਕਮਿਟਮੈਂਟ ਕਰ ਰਿਹਾ ਕਿ 1 ਮਨੰਥ ਅਸੀਂ ਇਹਨੂੰ ਡਰਗ ਫ੍ਰੀ ਡਿਕਲੇਅਰ ਕਰਨਾ ਤੇ ਪ੍ਰਸ਼ਾਸਨ ਦੀ ਪਿੰਡ ਵਾਸੀਆਂ ਨਾਲ ਮਿਲ ਕੇ ਜੋ ਸਟ੍ਰੈਟਜੀ ਰਹਿਣੀ ਹੈ ਜੋ ਅੱਗੇ ਅਸੀਂ ਸਟ੍ਰੈਟਜੀ ਬਣਾਈ ਆ ਉਹ ਇਹ ਹੈ ਕਿ ਫਸਟ ਆਫ ਆਲ ਤਾਂ ਪੁਲਿਸ ਦਾ ਕੰਮ ਇਨਫੋਰਸਮੈਂਟ ਹੈ ਕਿ ਜੇ ਕੋਈ ਕੰਮ ਕਰਦਾ ਹੈਗਾ ਤਾਂ ਉਹਦੇ ਖਿਲਾਫ ਐਕਸ਼ਨ ਲੈਣਾ ਉਹਦੇ ਵਾਸਤੇ ਅਸੀਂ ਪੂਰੀ ਕਮਿਟਿਡ ਹੈ ਜੇ ਕੋਈ ਕੰਮ ਕਰੇਗਾ ਇਨਫੋਰਮੇਸ਼ਨ ਆਏਗੀ ਤਾਂ ਡੈਫੀਨਿਟਲੀ ਉਹਦੇ ਖਿਲਾਫ ਐਕਸ਼ਨ ਲਿਆ ਜਾਏਗਾ ਜੋ ਸੈਕਿੰਡ ਹੈ ਉਹ ਸੈਕਿੰਡ ਇਅਰ ਹੈ ਕਿ ਅਸੀਂ ਡਿਮਾਂਡ ਸਾਈਡ ਤੇ ਵੀ ਐਫਰਟ ਕਰ ਰਹੇ ਹਾਂ ਪਿੰਡ ਵਾਸੀਆਂ ਨਾਲ ਮਿਲ ਕੇ ਜਿਹਦੇ ਤਹਿਤ ਅਸੀਂ ਕੁਝ ਬੱਚੇ ਆਇਡੈਂਟੀਫਾਈ ਕੀਤੇ ਆ ਜਿਹੜੇ ਜਿਨ੍ਹਾਂ ਦੀ ਫੈਮਿਲੀਜ਼ ਡਰਗ ਨਾਲ ਅਫੈਕਟਡ ਨੇ ਜਿਹੜੇ ਕਾਰੋਬਾਰ ਸ਼ਾਮਿਲ ਨੇ ਫੋਰ ਐਗਜ਼ਾਮਪਲ ਜਿਹੜੇ ਵਿਅਕਤੀ ਦਾ ਘਰ ਹੀ ਇਹ ਧਾਰੇ ਆ ਉਹਦੇ ਵੀ ਤਿੰਨ ਬੱਚੀਆਂ ਸੀਗੀਆਂ ਜਿਨ੍ਹਾਂ ਨੂੰ ਅਸੀਂ ਕੱਲ ਹੀ ਬੇਸਿਕਲੀ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਉਹਨਾਂ ਦਾ ਸੈਸ਼ਨ ਕਰਵਾਉਣ ਜਾ ਰਹੇ ਹਾਂ ਐਜੂਕੇਸ਼ਨ ਅਫਸਰ ਤੇ ਸਕਿੱਲ ਡਿਵੈਲਪਮੈਂਟ ਐਂਡ ਏਮਪਲੋਇਮੈਂਟ ਜਨਰੇਸ਼ਨ ਅਫਸਰ ਪਟਿਆਲਾ ਨਾਲ ਤਾਂ ਜੋ ਉਹਨਾਂ ਦੇ ਉਹਨਾਂ ਨੂੰ ਆਪਦੀ ਮੋਟੀਵੇਟ ਕੀਤਾ ਜਾ ਸਕੇ ਐਜੂਕੇਸ਼ਨ ਪ੍ਰਤੀ ਸੁਚੇਤ ਕੀਤਾ ਜਾ ਸਕੇ ਤੇ ਆਉਣ ਵਾਲੇ ਟਾਈਮ ਤੇ ਉਹਨਾਂ ਨੂੰ ਗਾਈਡ ਕੀਤਾ ਜਾ ਸਕੇ ਕਿ ਇਸ ਸੋਸਾਇਟੀ ਨਾਲੋਂ ਜੋ ਨਸ਼ੇ ਦੇ ਕਾਰੋਬਾਰ ਵਿੱਚ ਸ਼ਾਮਲ ਹੈ ਉਹ ਤੋਂ ਸੈਗਰੀਗੇਟ ਹੋ ਕੇ ਆਪਣਾ ਕੋਈ ਕਰੀਅਰ ਬਣਾਉਣ ਇਹਦਾ ਹੋ ਗਿਆ ਐਜੂਕੇਸ਼ਨ ਪੁਆਇੰਟ ਆਫ View ਤੋਂ ਨਾਲ ਹੀ ਅਸੀਂ ਪਿੰਡ ਵਾਸੀਆਂ ਨੂੰ ਤੇ ਸਰਪੰਚ ਸਾਹਿਬ ਨੂੰ ਇਹ ਵੀ ਬੇਨਤੀ ਕੀਤੀ ਹੈ ਕਿ ਕੁਝ ਜਿਹੜੀਆਂ ਡਰੱਗ ਅਫੈਕਟਿਡ ਫੈਮਲੀਆਂ ਨੇ ਉਹਨਾਂ ਦੇ ਵਿੱਚੋਂ ਕੁਝ ਵਿਅਕਤੀ ਸਾਨੂੰ ਆਇਡੈਂਟੀਫਾਈ ਕਰਕੇ ਦੋ ਜਿਨ੍ਹਾਂ ਨੂੰ ਅਸੀਂ ਕੋਈ ਕੋਰਸ ਕਰਵਾ ਸਕੀਏ ਸਕਿੱਲ ਡਿਵੈਲਪਮੈਂਟ ਕੋਰਸ ਚਾਹੇ ਉਹ ਕੋਈ ਏਸੀ ਰਿਪੇਅਰ ਹੈ ਚਾਹੇ ਮਕੈਨਿਕ ਦਾ ਚਾਹੇ ਸਲਾਈ ਕਢਾਈ ਦਾ ਤਾਂ ਜੋ ਆਪਣੇ ਪੈਰਾਂ ਤੇ ਖੜੇ ਹੋ ਪਾਉਣ ਤੇ ਕੋਈ ਨਾ ਕੋਈ ਉਹਨਾਂ ਨੂੰ ਇੰਪਲੋਇਮੈਂਟ ਜਨਰੇਸ਼ਨ ਓਪਰਚੁਨਿਟੀ ਆਪਾਂ ਦੇ ਸਕੀਏ ਜਿਹਦੇ ਸਬੰਧ 'ਚ ਅਸੀਂ ਇੰਡਸਟਰੀਅਲ ਜੋ ਲੋਕਲ ਇੰਡਸਟਰੀ ਐਸੋਸੀਏਸ਼ਨਾਂ ਨੂੰ ਵੀ ਅਪੀਲ ਕਰਾਂਗੇ ਜੋ ਗਵਰਨਮੈਂਟ ਆਈਟੀਆਈ ਹੈਗੀ ਆ ਉਹਦੇ ਨਾਲ ਵੀ ਤਾਲਮਿਲ ਕਰ ਰਹੇ ਆ ਪ੍ਰਸ਼ਾਸਨ ਦੇ ਥਰੂ ਕਿ ਇਹਨਾਂ ਨੂੰ enrollment کرائی ਜਾਵੇ ਇੱਕ ਸਕਿੱਲ ਡਿਵੈਲਪਮੈਂਟ ਕੋਰਸ ਦੇ ਵਿੱਚ ਉਸ ਤੋਂ ਬਾਅਦ ਕੋਈ এমਪਲੋਇਮੈਂਟ ਦਿੱਤੀ ਜਾ ਸਕੇ ਤਾਂ ਜੋ ਇਹ ਸੈਗਰੀਗੇਟ ਹੋ ਪਾਉਣ ਉਸ ਸੁਸਾਇਟੀ ਤੋਂ ਜਿਹੜੇ ਨਸ਼ੇ ਦੇ کاروبار ਵਿੱਚ ਪਏ ਹੋਏ 3rd ਪਿੰਡ ਵਾਸੀਆਂ ਨੇ ਪਹਿਲਾਂ ਵੀ ਦੋ ਵਿਅਕਤੀ ਜਿਹੜੇ ਇੱਥੋਂ ਦੇ ਡਰੱਗ ਐਡਿਕਟ ਸੀਗੇ ਉਹਨਾਂ ਨੂੰ ਡੀਡਿਕਸ਼ਨ ਸੈਂਟਰ ਚ ਭੇਤੀ ਕਰਵਾਇਆ ਸੀਗਾ ਤੇ ਉਹ ਡੀਡਿਕਸ਼ਨ ਕਰਕੇ ਬਾਹਰ ਆ ਚੁੱਕੇ ਆ ਤੇ ਨਾਲ ਹੀ ਅਸੀਂ ਉਹਨਾਂ ਨੂੰ ਅਪੀਲ ਕੀਤੀ ਆ ਪਿੰਡ ਵਾਸੀਆਂ ਨਾਲ ਬੋਲ ਕੇ ਕਿ ਅਸੀਂ ਹੋਰ ਵੀ ਜੇ ਕੋਈ ਵਿਅਕਤੀ ਹੈਗਾ ਕੋਈ ਨੌਜਵਾਨ ਹੈ ਡਰੱਗ ਤੋਂ ਅਫੈਕਟਡ ਹੈ ਉਹਨੂੰ ਅਸੀਂ ਆਇਡੈਂਟੀਫਾਈ ਕਰੀਏ ਉਹਨੂੰ ਡੀਡਿਕਸ਼ਨ ਸੈਂਟਰ ਦੇ ਵਿੱਚ ਭਰਤੀ ਕਰਵਾ ਕੇ ਉਹਦਾ ਨਸ਼ਾ ਛੁਡਾਈਏ ਤੇ ਨਾਲ ਹੀ ਇਹ ਬੜਾ ਇੱਕ ਪੋਜ਼ਿਟਿਵ ਮੈਸੇਜ ਗਿਆ ਹੈਗਾ ਆਲਥੋ ਮਤਲਬ ਸਾਰਾ ਇਨੀਸ਼ੀਏਟ ਇਹੀ ਹੋਇਆ ਕਿ ਨਸ਼ੇ ਦਾ ਕਾਰੋਬਾਰ ਹੋ ਰਿਹਾ ਸੀ ਜਿਸ ਤੋਂ ਪਿੰਡ ਵਾਸੀ ਦੁਖੀ ਸੀਗੇ ਜਿਨ੍ਹਾਂ ਨੇ ਇਹ ਫੈਸਲਾ ਲਿਆ ਸੀਗਾ ਪਰ ਨਾਲ ਹੀ ਇਹਦੇ ਵਿੱਚ ਇੱਕ ਪੋਜ਼ਿਟਿਵ ਮੈਸੇਜ ਇਹ ਵੀ ਜਾਂਦਾ ਕਿ ਸਾਰੇ ਵਿਅਕਤੀ ਨਾਲ ਆਏ ਆ ਸਾਰਿਆਂ ਨੇ ਇਹ ਵੀ ਕਮਿਟਮੈਂਟ ਕੀਤੀ ਹੈ ਵੀ ਅਸੀਂ 1 ਮੰਥ ਦੇ ਵਿੱਚ ਇਹਨੂੰ ਸਾਰਾ ਇਨੀਸ਼ੀਏਟ ਜਿਹੜਾ ਇਹਨੂੰ ਬਿਲਕੁਲ ਸਫਾਇਆ ਕਰ ਦੇਣਾ ਹੈਗਾ ਤੇ ਜੋ सीएम ਸਾਹਿਬ ਦੀ ਕੈਂਪੇਨ ਹੈਗੇਂਸ ਡਰਗ ਹੈਗੀ ਹੈ ਜੋ ਡੀਜੀਪੀ ਸਾਹਿਬ ਦੀਆਂ ਤੇ ਡਾਇਰੈਕਸ਼ਨਸ ਨੇ ਐਸਐਸਪੀ ਪਟਿਆਲਾ ਦੀਆਂ ਡਾਇਰੈਕਸ਼ਨਸ ਨੇ ਕੈਂਪੇਨ ਅਗੇਂਸਟ ਡਰਗ ਇਹ ਸਾਰਿਆਂ ਨੂੰ ਮਿਲ ਕੇ ਚਲਾਣਾ ਚਾਹੇ ਉਹ ਪੰਚਾਇਤਾਂ ਨੇ ਚਾਹੇ ਯੂਥ ਕਲੱਬਸ ਨੇ ਚਾਹੇ ਹੈਲਥ ਡਿਪਾਰਟਮੈਂਟ ਹੈ ਚਾਹੇ ਐਜੂਕੇਸ਼ਨ ਹੈ ਚਾਹੇ ਸਕਿੱਲ ਡਿਵੈਲਪਮੈਂਟ ਹੈ ਚਾਹੇ ਕੋਈ ਵੀ ਸੈਕਟਰ ਹੈ ਜੇ ਆਪਾਂ ਸਾਰੇ ਕੋਆਰਡੀਨੇਸ਼ਨ ਦੇ ਵਿੱਚ ਚੱਲਾਂਗੇ ਕੋਆਪਰੇਸ਼ਨ ਦੇ ਵਿੱਚ ਚੱਲਾਂਗੇ ਤਾਂ ਹੀ ਜਿਹੜੇ ਦਲਦਲ ਹੈ ਇਹਨੂੰ ਆਪਾਂ ਸੁਸਾਇਟੀ ਨੂੰ ਇਸ ਦਲਦਲ ਚੋਂ ਕੱਢ ਪਾਓ ਜੇਕਰ ਤੇ ਬਡੋਗਰ ਚੱਲ ਜਾਏ ਇਹਨਾਂ ਦੀ ਕੋਈ ਮੰਨਦੇ ਕਰਦੇ ਬੇਸਿਕਲੀ ਜੋ ਪੰਚਾਇਤ ਨੇ ਡਿਸਾਈਡ ਕੀਤਾ ਸੀ ਇੱਕ ਨਿਰਮਲ ਸਿੰਘ ਦਾ ਘਰ ਡਿਸਾਈਡ ਕੀਤਾ ਸੀਗਾ ਤੋਂ ਇੱਥੇ ਸੱਤ ਪਰਚੇ ਦਰਜ ਹੈਗੇ ਨੇ ਬਟ ਅਲਟੀਮੇਟਲੀ ਪੰਚਾਇਤ ਨੇ ਫਿਰ ਜੋ ਸਾਰੇ ਸਾਰੇ ਪਿੰਡ ਨੇ ਵਸਨੀਕਾਂ ਨੇ ਰਲ ਕੇ ਇੱਕ ਫੈਸਲਾ ਕੀਤਾ ਕਿ ਇਹਨੂੰ ਕਾਰਵਾਈ ਨੂੰ ਰੋਕ ਕੇ ਇਹ ਸਾਰੇ ਜੋ ਲੋਕ ਡਰੱਗ ਦੇ ਵਿੱਚ ਇਨਵੋਲਡ ਹੈ ਉਹਨਾਂ ਨੂੰ ਮੌਕਾ ਦੇ ਰਹੇ ਆ ਉਹ ਵੀ ਖੁੱਲ ਕੇ ਸਾਹਮਣੇ ਆਏ ਆ ਉਹ ਵੀ ਅਲਟੀਮੇਟਲੀ ਮੈਂ ਚਾਹਾਂਗਾ ਕਿ ਤੁਸੀਂ ਉਹਨਾਂ ਨਾਲ ਵੀ ਗੱਲ ਕਰੋ ਪਰਿਵਾਰਾਂ ਨਾਲ ਵੀ ਗੱਲ ਕਰੋ ਜਿਹੜੇ ਪਰਿਵਾਰ ਸਾਹਮਣੇ ਆ ਰਹੇ ਆ ਵੀ ਅਸੀਂ ਇਹ ਦਰਦ ਦੀ ਰਸਲ ਤੋਂ ਆਪ ਨੂੰ ਵੀ ਆਪ ਵੀ ਨਿਕਲਾਂਗੇ ਤੇ ਆਪਣੇ ਅੰਡੀਆਂ ਗਵੰਡੀਆਂ ਨੂੰ ਵੀ ਕੱਢਾਂਗੇ ਸਰਪੰਚ ਸਾਹਿਬ ਕਹਿੰਦੇ ਸੀ ਉਹਨੂੰ ਦੇ ਟਾਈਮ ਦਿੱਤਾ ਗਿਆ ਵੀ ਸ਼ਾਇਦ ਉਹ ਵੀ ਕੁਝ ਸੁਧਾਰਣ ਦੀ ਕੋਸ਼ਿਸ਼ ਕਰਨਗਾ ਯਸ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਪਿੰਡ ਵਾਲੇ 1 ਮਹੀਨੇ ਦਾ ਟਾਈਮ ਬੇਸਿਕਲੀ ਸਾਰਿਆਂ ਨੂੰ ਦੇ ਰਹੇ ਆ 1 ਮਹੀਨੇ ਦੀ ਓਬਜ਼ਰਵੇਸ਼ਨ ਵੀ ਰੱਖਣਗੇ ਕਮਿਟਮੈਂਟ ਬੇਸਿਕਲੀ ਸਾਰੀ ਫੈਮਿਲੀਜ਼ ਕਰ ਰਹੇ ਆ ਵੀ ਅਸੀਂ ਛੱਡ ਰਹੇ ਆ ਪਰ ਸਰਪੰਚ ਸਾਹਿਬ ਦਾ ਵੀ ਪਲੱਸ ਸਾਰੀ ਪੰਚਾਇਤ ਦਾ ਸਾਰੇ ਪਿੰਡ ਦੇ ਲੋਕਾਂ ਦਾ ਇਹ ਸਿਗਾ ਕਿ 1 ਮਹੀਨਾ ਇਹਨੂੰ ਦੇਖ ਲਿਆ ਜਾਵੇ ਜੇ ਕੋਈ ਸ਼ਿਕਾਇਤ ਆਉਂਦੀ ਹੈ ਤਾਂ ਉਹਦੇ ਖਿਲਾਫ ਐਕਸ਼ਨ ਲਿਆ ਜਾਏਗਾ ਤੇ ਨਾਲ ਹੀ ਬੇਸਿਕਲੀ ਇਹਨੂੰ ਡਰਗ ਫ੍ਰੀ ਵਿਲੇਜ ਕਰਵਾਉਣ ਵਾਸਤੇ ਇਹਨਾਂ ਨੇ 1 ਮਹੀਨੇ ਦਾ ਟਾਈਮ ਜਿਹੜਾ ਹੈਗਾ ਉਹ ਸੀ ਕੀਤਾ ਹੈਗਾ ਸੋ ਇਟਸ ਵੈਰੀ ਮਤਲਬ ਪੋਜ਼ਿਟਿਵ ਇਨੀਸ਼ੀਅਲ ਨਸ਼ਾ ਤਸਕਰਾਂ ਨੂੰ ਬੇਸਿਕਲੀ ਮਤਲਬ ਇਹਦੇ ਮਲਟੀਫੋਲਡ ਐਸਪੈਕਟ ਹੈ ਐਸ ਫਾਰ ਐਸ ਪੁਲਿਸ ਆਫੀਸਰਸ ਕਨਸਰਨਡ ਮਤਲਬ ਪੁਲਿਸ ਦੀ ਬੇਸਿਕ ਡਿਊਟੀ ਜਾਂ ਕੋਰ ਫੰਕਸ਼ਨ ਹੈ ਕਿ ਜੇ ਕੋਈ ਨਸ਼ੇ ਦੇ ਕਾਰੋਬਾਰ ਵਿੱਚ ਝੰਡਾਲਜ ਹੋਏਗਾ ਉਹਦੇ ਖਿਲਾਫ ਅਸੀਂ ਡੈਫੀਨਿਟਲੀ ਸਖਤ ਕਾਰਵਾਈ ਕਰਾਂਗੇ ਜੋ ਪਰਚਾ ਬਣਦਾ ਹੈਗਾ ਐਨਡੀਪੀਐਸ ਦੇ ਤਹਿਤ ਉਹ ਡੈਫੀਨਿਟਲੀ ਕਰਾਂਗੇ ਪ੍ਰਾਪਰਟੀ ਉਹਨਾਂ ਦੀ ਫ੍ਰੀਜ਼ ਕਰਵਾਵਾਂਗੇ ਤੇ ਉਹ ਚਾਹੇ ਉਹ 66 ਐਫ ਦੇ ਤਹਿਤ ਹੈ ਚਾਹੇ 107 ਬੀ ਐਨਐਸਐਸ ਦੇ ਤਹਿਤ ਹੈ ਇਸ ਤੋਂ ਇਲਾਵਾ ਨਾਲ ਦੀ ਨਾਲ ਅਸੀਂ ਡਿਮਾਂਡ ਰਿਡਕਸ਼ਨ ਤੇ ਸਾਡਾ ਫੋਕਸ ਹੈ ਵੀ ਜਿਹੜੇ ਵਿਅਕਤੀ ਨਸ਼ੇ ਦੇ ਪੀੜਤ ਨੇ ਉਹਨਾਂ ਨੂੰ ਆਇਡੈਂਟੀਫਾਈ ਕਰੀਏ ਉਹਨਾਂ ਨੂੰ ਡੀਡਿਕਸ਼ਨ ਕਰਵਾਈਏ ਤੇ ਸੋਸਾਇਟੀ ਦੇ ਵਿੱਚ ਅਜਿਹੀ ਵੇਬ ਬਣਾ ਪਾਈਏ ਕਿ ਸਾਰੇ ਰਲ ਮਿਲ ਕੇ ਆਪਾਂ ਨਸ਼ੇ ਦੀ ਡਿਮਾਂਡ ਤੇ ਹੀ ਕੰਮ ਕਰੀਏ ਮੇਰੀ ਜਿਹੜਾ ਹੈ ਤੁਹਾਨੂੰ ਬਲਦੋਹਰ ਮਾਰਟ ਆਇਆਗਾ ਇੱਕ ਮਹੀਨੇ ਦਾ ਟਾਈਮ ਦੇਣਾ ਮੈਨੂੰ ਬੇਸਿਕਲੀ ਜੋ ਇਹਨਾਂ ਨੇ ਕਾਰਵਾਈ ਆਪਣੀ ਸਟਾਰਟ ਕੀਤੀ ਸੀ ਉਹ ਹੁਣ ਰੁਕਣ ਲੱਗੀ ਹੈ ਇਹ ਅੱਗੇ ਨਹੀਂ ਪ੍ਰੋਸੀਡ ਕਰ ਰਹੇ ਹਾਂ ਹਾਂ ਹਲਕੇ ਤੋਂ ਕੋਈ ਟੈਕ ਚਾਰ ਰਹੇ ਹਾਂ ਬੇ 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 ਬੇਸਿਕਲੀ ਜੋ ਜੋ ਟਾਉਣ ਵਾਲੀ ਕਾਰਵਾਈ ਹੈ ਉਹ ਉਹਦੇ ਵਿੱਚ ਮੈਂ ਕਹਿਣਾ ਚਾਹਾਂਗਾ ਕਿ ਉਹ ਇਟ ਇਜ਼ ਨੋਟ ਡਿਸਾਈਡਡ ਕਿ ਇਹ ਜੋ ਇਲੀਗਲ ਅਕਵਾਇਰਡ ਇਹ ਨਹੀਂ ਹੈ ਕੋਈ ਵੀ ਸਪੈਸੀਫਿਕਲੀ ਟਾਰਗੇਟਡ ਨੇ ਇਹ ਪੰਚਾਇਤ ਵੱਲੋਂ ਜੋ ਇਲੀਗਲੀ ਓਕੂਪਾਈਡ ਜ਼ਮੀਨ ਸੀਗੀਆਂ ਉਹਦੇ ਖਿਲਾਫ ਐਕਸ਼ਨ ਲਿਆ ਸੀਗਾ ਤੇ ਇਹ ਪ੍ਰਸ਼ਾਸਨ ਨੇ ਦੇਖਣਾ ਹੈਗਾ ਕਿ ਇਲੀਗਲ ਜਿਹੜੀ অকੁਪਾਈਡ ਜ਼ਮੀਨਸ ਹੈਗੀਆਂ ਜਾਂ ਕੋਈ ਇਨਕ੍ਰੋਚਮੈਂਟਸ ਨੇ ਉਹਨਾਂ ਤੇ ਕੀ ਕਰਦਾ ਹੈ। ਪੰਜਾਬ ਸਰਕਾਰ ਵੱਲੋਂ ਬਹੁਤ ਵਧੀਆ ਪ੍ਰਾਲਾ ਕੀਤਾ ਜਾ ਰਿਹਾ ਹੈ ਸਾਡੇ ਮਾਨਯੋਗ ਮੁੱਖ ਮੰਤਰੀ ਵੱਲੋਂ ਜੋ ਨਸ਼ਿਆਂ ਵਿਰੁੱਧ ਇਹ ਲੋਕਾਂ ਨੇ ਜਦੋਂ ਨਸ਼ਾ ਵੇਚਦੇ ਸੀ ਉਹਨਾਂ ਦੀ ਪ੍ਰਾਪਰਟੀ ਸੀਲ ਕਰਕੇ ਹੁਣ ਉਹਨਾਂ ਦੇ ਮਨ 'ਚ ਬਹੁਤ ਖੌਫ ਪੈਦਾ ਹੋ ਰਿਹਾ ਹੈ ਕਿ ਹੁਣ ਹੁਣ ਨਸ਼ਾ ਨਹੀਂ ਵੇਚਣਗੇ। ਸਰਕਾਰ ਵੱਲੋਂ ਇਹ ਬਹੁਤ ਵਧੀਆ ਕਦਮ ਕਰਿਆ ਜਾ ਰਿਹਾ ਹੈ ਤੇ ਹੁਣ ਅਜਤੋਂ ਇਹ ਨਸ਼ਾ ਨਹੀਂ ਵੇਚਣਗੇ ਤੇ ਇਹਨਾਂ ਨੂੰ ਬਹੁਤ ਸਖਤੀ ਨਾਲ ਸਰਕਾਰ ਵੱਲੋਂ ਕਿਹਾ ਗਿਆ ਹੈ ਵੀ ਬਿਲਕੁਲ ਨਸ਼ਾ ਮੰਦ ਕਰੋ ਲੋਕ ਕਹਿ ਰਹੇ ਨੇ ਪੰਚਾਇਤ ਵੱਲੋਂ ਵੀ ਆਲੇ-ਦਾਲੇ ਪਿੰਡਾਂ ਵੱਲੋਂ ਵੀ ਕਿਹਾ ਜਾ ਰਿਹਾ ਵੀ ਸਰਕਾਰ ਦਾ ਇਹ ਬਹੁਤ ਵਧੀਆ ਕਦਮ ਹੈ ਅਪਰਾਲਾ ਹੈ ਤੇ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਤੇ ਹਲਕਾ ਵਿਧਾਇਕ ਦੇਵ ਮਾਂਜੀ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਇਹ ਸਰਕਾਰ ਵੱਲੋਂ ਇਹ ਅਪਰਾਲਾ ਕੀਤਾ ਗਿਆ ਧੰਨਵਾਦ